ਬਾਰਾਂ ਤਰੀਕ ਬਾਰਾਂ ਸਤੰਬਰ ਨੂੰ ਜੀ ਤਕਰੀਬਨ ਸਾਢੇ ਕੁ ਚਾਰ ਵਜੇ ਸਵੇਰੇ ਢਕੋਲੀ ਜਿਹੜਾ ਡੀਪੀਐਸ ਸਕੂਲ ਆ, ਉੱਥੋਂ ਦੇ ਕੋਲੋਂ ਉੱਥੋਂ ਇੱਕ ਰਾਹੁਲ ਨਾਮ ਦੇ ਵਿਅਕਤੀ ਤੋਂ ਸਵੇਰੇ ਸਾਢੇ ਚਾਰ ਵਜੇ ਇੱਕ ਮੋਬਾਈਲ ਸਨੈਚ ਕੀਤਾ ਸੀ। ਤਾਂ ਚਾਰ ਮੋਟਰਸਾਈਕਲ ਸਵਾਰ ਆਏ ਸੀ, ਦੋ ਅਲੱਗ-ਅਲੱਗ ਮੋਟਰਸਾਈਕਲ 'ਤੇ, ਤੇ ਜਦੋਂ ਸਨੈਚਿੰਗ ਹੋਈ ਸੀ, ਬੜਾ ਰੂਡ ਤਰੀਕੇ ਨਾਲ ਸਨੈਚਿੰਗ ਕੀਤੀ ਗਈ ਸੀ। ਉਹਨਾਂ ਤੋਂ ਉਹਨਾਂ ਦੀ ਸਕੂਟਰੀ ਨੂੰ ਧੱਕਾ ਮਾਰ ਕੇ ਥੱਲੇ ਸਿੱਟਤਾ ਉਹਨਾਂ ਨੂੰ ਤੇ ਉਹਨਾਂ ਤੋਂ ਫੋਨ ਖੋਹ ਕੇ ਭੱਜ ਗਏ ਸੀਗੇ ਮੌਕੇ ਤੋਂ। ਤੇ ਉਸ ਦੇ ਸਬੰਧ ਦੇ ਵਿੱਚ ਹੀ ਸਾਡੀ ਸੀ ਆਈ ਏ ਦੀ ਤੇ ਪੁਲਿਸ ਸਟੇਸ਼ਨ ਢਕੋਲੀ ਦੀ ਜੁਆਇੰਟ ਟੀਮ ਨੂੰ ਸਫਲਤਾ ਹਾਸਲ ਹੋਈ ਹੈ। ਇਹਦੇ ਵਿੱਚ ਅਸੀਂ ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ, ਜਿਹੜੇ ਅ, ਦੋ ਦੋਸ਼ੀ ਇਹਨਾਂ ਦੇ ਵਿੱਚੋਂ ਜੁਵੀਨਾਈਲ ਨੇ ਤੇ ਬਾਕੀ ਇਹਦੀ ਮੁਕੱਦਮੇ ਦੀ ਤਫਤੀਸ਼ ਚੱਲ ਰਹੀ ਹੈ। ਹਾਂਜੀ, ਫਿਲਹਾਲ ਇਹਦੇ ਉੱਤੇ ਜਿਹੜਾ ਸੈਮਸੰਗ ਦਾ ਜਿਹੜਾ ਮੋਬਾਈਲ ਇਹਨਾਂ ਨੇ ਉਸ ਦਿਨ ਉਸ ਤੋਂ ਸਨੈਚ ਕੀਤਾ ਸੀ, ਇੱਕ ਤਾਂ ਉਹ ਰਿਕਵਰ ਹੋਇਆ। ਇੱਥੇ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੂੰਗਾ ਕਿ ਫਿਲਹਾਲ ਜਿੰਨੀ ਕੁ ਹਜੇ ਤੱਕ ਅਸੀਂ ਇਹਨਾਂ ਤੋਂ ਪੁੱਛਗਿੱਛ ਕੀਤੀ ਹੈ, ਉਸ 'ਤੇ ਇਹਨਾਂ ਨੇ ਉਸੇ ਦਿਨ ਦੀਆਂ ਹੀ ਬਾਰਾਂ ਨੌ ਦੀਆਂ ਸਵੇਰ ਸਵੇਰ ਦੀਆਂ ਹੀ ਤਿੰਨ ਵਾਰਦਾਤਾਂ ਮੰਨੀਆਂ। ਸਵੇਰੇ ਤਕਰੀਬਨ ਦੋ ਵਜੇ ਅ, ਪੰਜਾਬ ਹਰਿਆਣਾ ਬਾਰਡਰ ਤੇ ਹਰਿਆਣੇ ਵਾਲੀ ਸਾਈਡ ਤੋਂ ਇਹਨਾਂ ਨੇ ਇੱਕ ਕਿਸੇ ਤੋਂ ਬੈਗ ਸਨੈਚ ਕੀਤਾ, ਹਰਿਆਣੇ ਵਿੱਚ ਪੈਂਦਾ ਉਹ। ਸੈਕੰਡ ਇਹਨਾਂ ਨੇ ਇੱਕ ਵਾਰਦਾਤ ਜਿਹੜਾ ਰੇਲਵੇ ਰੋਡ ਤੇ ਉੱਥੇ ਇੱਕ ਵਾਰਦਾਤ ਕੀਤੀ ਸੀ, ਉੱਥੇ ਵੀ ਇਹਨਾਂ ਨੇ ਇੱਕ ਬੈਗ ਸਨੈਚ ਕੀਤਾ। ਤੇ ਥਰਡ ਇੰਸੀਡੈਂਸ ਉਹ ਸੀ ਜਿਹਦੇ ਵਿੱਚ ਅਸੀਂ ਅਠੱਤਰ ਨੰਬਰ ਮੁਕੱਦਮਾ ਢਕੋਲੀ ਥਾਣੇ ਵਿੱਚ ਦਰਜ ਕੀਤਾ ਸੀ। ਜਿਹੜੇ ਬੈਗ ਰਿਕਵਰ ਅਸੀਂ ਕਰਨੇ ਹਾਲੇ ਤੱਕ ਬਾਕੀ ਨੇ ਜੀ। ਸਿਰਫ ਅਜੇ ਤੱਕ ਸਾਨੂੰ ਸੈਮਸੰਗ ਫੋਨ ਜਿਹੜਾ ਰਿਕਵਰ ਹੋਇਆ ਅਠੱਤਰ ਨੰਬਰ ਮੁਕੱਦਮੇ ਦੇ ਜਿਹੜਾ ਇਹਨਾਂ ਨੇ ਖੋਇਆ ਸੀ, ਉਹ ਉਹ ਹਜੇ ਬਰਾਮਦ ਕਰਨ ਸਫਲਤਾ ਹਾਸਲ ਕੀਤੀ। ਜਿਹੜੇ ਚਾਰੋਂ ਦੇ ਚਾਰੋਂ ਦੋਸ਼ੀ ਨੇ, ਇਹਨਾਂ ਦੇ ਖਿਲਾਫ ਹਜੇ ਤੱਕ ਜਿੰਨੀ ਕੁ ਹੁਣ ਤੱਕ ਦੀ ਤਫਤੀਸ਼ ਹੋਈ, ਹਾਲੇ ਤੱਕ ਕੋਈ ਮੁਕੱਦਮਾ ਹੋਰ ਪਹਿਲਾਂ ਦਰਜ ਹੋਣਾ ਨਹੀਂ ਪਾਇਆ ਗਿਆ ਜੀ। ਚਾਰੇ ਚਾਰੇ ਜੀ ਬਿਸ਼ਨਪੁਰਾ ਪਿੰਡ ਦੇ ਰਹਿਣ ਵਾਲੇ ਨੇ, ਜ਼ੀਰਕਪੁਰ ਦੇ। ਅਸੀਂ ਚਾਰੋਂ ਦੇ ਚਾਰੋਂ ਦੇ ਦੋਸ਼ੀਆਂ ਦਾ ਜੀ ਡੋਪ ਕਰਾਵਾਂਗੇ ਤੇ ਡੋਪ ਕਰਵਾਉਣ ਤੋਂ ਬਾਅਦ ਹੀ ਤੁਹਾਨੂੰ ਦੱਸ ਸਕਦੇ ਹਾਂ ਨਸ਼ੇ ਦੇ ਬਾਰੇ। ਅਸੀਂ ਜੀ ਇਹਦੇ ਤਫਤੀਸ਼ ਨਾ ਮੁੱਢਲੀ ਸਟੇਜ ਤੇ ਹੈ, ਜੋ ਜ਼ਿਆਦਾ ਡਿਟੇਲ ਹੈ ਮੈਂ ਤੁਹਾਨੂੰ ਦੁਬਾਰਾ ਅਸੀਂ ਤੁਹਾਨੂੰ ਦੁਬਾਰਾ ਬਰੀਫ ਕਰ ਦਿਆਂਗੇ। ਫੈਮਿਲੀ ਬੈਕਗ੍ਰਾਉਂਡ ਬਾਰੇ ਅਸੀਂ ਤੁਹਾਨੂੰ ਦੁਬਾਰਾ ਤੋਂ ਦੁਬਾਰਾ ਬਰੀਫ ਕਰ ਦਿਆਂਗੇ। ਹਾਂਜੀ, ਪਹਿਲਾਂ ਅਸੀਂ ਸਸਪੈਕਟ ਕਰ ਰਹੇ ਸੀ ਇਹੀ ਦੋਸ਼ੀ ਹੋਣਗੇ ਸ਼- ਸ਼ਾਇਦ ਉਸ ਮੁਕੱਦਮੇ ਦੇ ਵਿੱਚ, ਜਿਹਦੇ ਵਿੱਚ ਉਹ ਇੱਕ ਮੈਡਮ ਆਪਣੇ ਬੱਚੇ ਨੂੰ ਸਕੂਲ ਛੱਡਣ ਗਈ ਸੀ, ਸਕੂਲ ਦੇ ਬਾਹਰ ਵੀਡੀਓ ਵਾਇਰਲ ਹੋਈ ਸੀ। ਪਰੰਤੂ ਉਹਦੇ ਵਿੱਚ ਵੀ ਤੁਹਾਨੂੰ ਮੈਂ ਇੱਥੇ ਦੱਸਣਾ ਚਾਹੂੰਗਾ, ਉਹ ਇਹ ਇਹਨਾਂ ਵੱਲੋਂ ਤਾਂ ਨਹੀਂ ਕੀਤੀ ਗਈ, ਬਟ ਉਸ ਵੀ ਮੁਕੱਦਮਾ ਦੀ ਤਫਤੀਸ਼ ਜਿਹੜਾ ਅਸੀਂ ਟਰੇਸ ਕਰਨ ਦੇ ਬਹੁਤ ਨੇੜੇ ਪਹੁੰਚ ਗਏ ਤੇ ਜਲਦੀ ਤੁਹਾਨੂੰ ਉਸ ਬਾਰੇ ਵੀ ਜਾਣਕਾਰੀ ਦੇ ਦੇਵਾਂਗੇ। ਜਿਵੇਂ ਦੋ ਮੁਕੱਦਮੇ, ਇਸ ਮੁਕੱਦਮੇ ਵੀ ਦੋ ਜੁਵੀਨਾਈਲ ਨੇ ਜੀ। ਜੁਵੀਨਾਈਲ ਨੂੰ ਜਿਸ ਤਰ੍ਹਾਂ ਆਪਾਂ ਸਾਰੇ ਜਾਣਦੇ ਹਾਂ ਜੀ, ਮੋਲਡ ਕਰਨਾ, ਛੋਟਾ ਬੱਚਾ ਹੁੰਦਾ ਜੀ, ਛੋਟੇ ਬੱਚੇ ਨੂੰ ਮੋਲਡ ਕਰਨਾ ਤਾਂ ਬਹੁਤ ਸੌਖਾ ਹੁੰਦਾ, ਇਹੀ ਇਹਦਾ ਕਾਰਨ ਹੋ ਸਕਦਾ ਜੀ। ਹਾਂਜੀ, ਬਿਲਕੁਲ ਠੀਕ ਹੈ ਜੀ। ਮੈਂ ਰੀਸੈਂਟਲੀ ਕਈ ਗੈਂਗਸਟਰ ਨਾਲ ਰਿਲੇਟਡ ਵਾਰਦਾਤਾਂ ਵੀ ਸੀ, ਜਿਵੇਂ ਹੁਣ ਇੱਕ ਡੇਰਾ ਬਸੀ ਵੀ ਹੁਣ ਪਿੱਛੇ ਜਿਹੇ ਹੋਈ ਸੀ, ਉਹਦੇ ਵਿੱਚ ਵੀ ਇਸ ਤਰ੍ਹਾਂ ਹੀ ਹੋਇਆ ਸੀ। ਅ, ਜਿਹੜੇ ਨਾਬਾਲਗ ਬੱਚੇ ਉਹਨਾਂ ਨੂੰ ਯੂਜ਼ ਕੀਤਾ ਜਾ ਰਿਹਾ ਜਿਹੜਾ ਹੈ। ਬਿਲਕੁਲ ਠੀਕ ਹੈ ਤੁਹਾਡੀ। ਨਹੀਂ, ਇਹਨਾਂ ਦਾ ਜਨਮ ਇੱਥੇ ਹੀ ਹੋਇਆ, ਇਹ ਇੱਥੋਂ ਦੇ ਰਹਿਣ ਵਾਲੇ ਨੇ। ਇਹਦੇ ਵਿੱਚ ਜਿਹੜਾ ਤੇ ਇੱਕ ਸਪਲੈਂਡਰ ਮੋਟਰਸਾਈਕਲ ਜਿਹਦੇ ਤੇ ਦੋ ਸਵਾਰ ਹੋ ਕੇ ਆਏ ਸੀ, ਉਹ ਰਿਕਵਰ ਕਰ ਲਿਆ। ਇੱਥੇ ਇੱਕ ਇਸ ਇਸ ਤੋਂ ਇਲਾਵਾ ਇਹਨਾਂ ਨੇ ਹੁਣ ਤੱਕ ਤਫਤੀਸ਼ 'ਚ ਇਹ ਵੀ ਦੱਸਿਆ ਵੀ ਇੱਕ ਇਹਨਾਂ ਕੋਲ ਇੱਕ ਹੋਰ ਚੋਰੀ ਦਾ ਮੋਟਰਸਾਈਕਲ ਵੀ ਹੈ, ਉਹ ਵੀ ਅਸੀਂ ਰਿਕਵਰ ਕਰ ਲਾਂਗੇ ਇਹਨਾਂ ਤੋਂ। ਇਹ ਤਾਂ ਜਿਹੜਾ ਚੋਰੀ ਦਾ ਬਾਈਕ ਹਲਦਾ ਜੇ ਅੱਜ ਹੀ ਇਹਨਾਂ ਨੂੰ ਅਸੀਂ ਅਰੈਸਟ ਕੀਤਾ ਕੋਈ ਅੱਧਾ ਘੰਟਾ ਪਹਿਲਾਂ ਹੀ, ਤੇ ਜਿਹੜੇ ਅਸੀਂ ਤਫਤੀਸ਼ ਦੇ ਵਿੱਚ ਜੋ ਇਹ ਜਿਹੜੇ ਪਹਿਲਾਂ ਰਿਕਵਰ ਹੋਏ ਆ ਮੋਟਰਸਾਈਕਲ, ਉਹਨਾਂ ਸੰਬੰਧੀ ਤੁਹਾਨੂੰ ਦੁਬਾਰਾ ਤੋਂ ਜਾਣਕਾਰੀ ਦੇ ਦੇਵਾਂਗੇ ਮਾਲਕਾਂ ਬਾਰੇ। ਨਹੀਂ ਜੀ, ਪਹਿਲਾਂ ਸਾਡੇ ਅ, ਮਤਲਬ ਕਿ ਹੁਣ ਅਸੀਂ ਰੀਸੈਂਟਲੀ ਸਾਡੇ ਇਕੱਲੇ ਮੋਹਾਲੀ ਜ਼ਿਲ੍ਹੇ ਜ਼ਿਲ੍ਹੇ ਵਿੱਚ ਰਾਤ ਨੂੰ ਸਤਾਈ ਪੀਸੀਆਰ ਚੱਲਦੀਆਂ ਨੇ ਹੁਣ ਜੀ। ਤੋ ਨਫਰੀ ਦੀ ਤਾਂ ਮੇਰਾ ਖਿਆਲ ਕੋਈ ਇਹੋ ਜਿਹੀ ਕਮੀ ਨਹੀਂ, ਬਟ ਗੱਲ ਇਹ ਹੈ ਥੋੜ੍ਹਾ ਜਿਹਾ ਏਰੀਆ ਜ਼ਿਆਦਾ ਡਿਵਰਸ ਹੋਣ ਕਰਕੇ ਆ ਰਹੀ ਹੈ, ਬਟ ਸਾਡੀ ਕੋਸ਼ਿਸ਼ ਜਾਰੀ ਹੈ ਤੇ ਜਲਦੀ ਅਸੀਂ ਕਾਬੂ ਵੀ ਪਾ ਲਵਾਂਗੇ। ਡਰਾਈਵ ਨੂੰ ਲੈ ਕੇ ਸਾਡੀ ਲਗਾਤਾਰ ਹੀ ਕੰਪੇਨ ਚੱਲ ਰਹੀ ਹੈ ਜੀ ਕਾਰੋਬਾਰ ਦੇ ਨਾਮ ਤੇ, ਤੇ ਉਹ ਸਾਡਾ ਫਰਾਈਡੇ, ਸੈਟਰਡੇ ਤੇ ਸੰਡੇ ਤਿੰਨੋਂ ਦਿਨ ਅਸੀਂ ਅਲੱਗ-ਅਲੱਗ ਜਗ੍ਹਾ ਤੇ ਜਿਹੜੇ ਆ ਡਰਿੰਕ ਐਂਡ ਡਰਾਈਵ ਦੇ ਸਪੈਸੀਫਿਕ ਨਾਕੇ ਨਾਕਾਬੰਦੀ ਕਰ ਰਹੇ ਹਾਂ। ਮੈਂ ਆਪ ਜਾਂਦਾ ਜੀ, ਦੋਨੇ ਐਸਐਚਓ ਸਾਹਿਬਾਨ ਸਾਡੇ ਜਾ ਰਹੇ ਨੇ, ਸਾਰੇ ਜ਼ਿਲ੍ਹੇ ਦੇ ਵਿੱਚ ਹੀ ਹੋ ਰਹੀ ਹੈ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮ।